ਅਗਲੀ ਖਬਰ ਵੱਲ ਚਲੀਏ ਤੇ ਜਿਸ ਤਰ੍ਹਾਂ ਆਪਾਂ ਪਿਛਲੇ ਦਿਨਾਂ 'ਚ ਵੀ ਡਿਸਕਸ ਕੀਤਾ ਸੀ ਵੀ ਕਤਰ ਵਾਲੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੂੰ ਇੱਕ ਜਿਹੜਾ ਪਲੇਨ ਆ, ਉਹ ਗਿਫਟ ਕਰਨ ਜਾ ਰਹੇ ਹੈਗੇ ਆ, ਜਿਹੜਾ ਏਅਰ ਫੋਰਸ ਵਨ ਦੇ ਲਈ ਵਰਤਿਆ ਜਾਊਗਾ। ਹੁਣ ਉਹਦੇ ਸੰਬੰਧ ਦੇ ਵਿੱਚ ਜਿਹੜੇ ਡੈਮੋਕ੍ਰੇਟ ਆ, ਉਹਨਾਂ ਨੇ ਤਾਂ ਵਿਰੋਧ ਕਰਨਾ ਹੀ ਸੀ ਵੀ ਇਹ ਇੱਕ ਤਰ੍ਹਾਂ ਦੇ ਨਾਲ ਬਰਾਈਬ ਆ, ਗਿਫਟ ਨਹੀਂ ਹੈਗਾ। ਈਵਨ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਪਾਰਟੀ ਦੇ ਲੈਫਟ ਦੇ ਜਿਹੜੇ ਬਹੁਤ ਕ੍ਰਿਟਿਕ ਬੁਲਾਰੇ ਹੈਗੇ, ਜਿਨ੍ਹਾਂ ਦੇ ਵਿੱਚ ਬੈਨ ਸ਼ਪੀਰੋ, ਮਾਰਕ ਲਵਾਈਨ ਤੇ ਲੌਰਾ ਲੂਮਰ ਆ, ਉਹਨਾਂ ਨੇ ਵੀ ਇਸ ਚੀਜ਼ ਦਾ ਵਿਰੋਧ ਕੀਤਾ ਹੈਗਾ। ਕਹਿੰਦੇ ਵੀ ਜਿਹੜੇ ਵੀ ਮੈਗਾ ਮੀਡੀਆ ਆਊਟਲੈਟਸ ਹੈਗੇ ਆ, ਉਹਨਾਂ ਨੇ ਇਹ ਕਿਹਾ ਵੀ ਨਹੀਂ, ਇੱਦਾਂ ਦੀ ਚੀਜ਼ ਜਿਹੜੀ ਆ ਨਹੀਂ ਕਰਨੀ ਚਾਹੀਦੀ। ਵੀ ਇੱਕ ਪਾਸੇ ਤਾਂ ਆਪਾਂ ਹੰਟਰ ਬਾਈਡਨ, ਜਿਹੜਾ ਜੋ ਬਾਈਡਨ ਦਾ ਮੁੰਡਾ ਸੀ, ਉਹਨੂੰ ਲੈ ਕੇ ਗੱਲਬਾਤ ਕਰਦੇ ਸੀ, ਹੁਣ ਦੂਸਰੇ ਪਾਸੇ ਜੇ ਤੁਸੀਂ ਇੱਦਾਂ ਦੀ ਚੀਜ਼ ਕਰਦੇ ਆ ਤੇ ਇਹ ਤੁਹਾਡੇ ਦੇ ਉੱਤੇ ਵੀ ਜਿਹੜੀ ਉਂਗਲ ਆ ਉਹ ਉੱਠੂਗੀ। ਪਰ ਇਹ ਦੇਖਦੇ ਹਾਂ ਹੁਣ ਵੀ ਪ੍ਰੈਜ਼ੀਡੈਂਟ ਟਰੰਪ ਹੋਣੀ ਇਸ ਗਿਫਟ ਨੂੰ ਐਕਸੈਪਟ ਕਰਦੇ ਆ ਕਿ ਨਹੀਂ। ਦੂਸਰੇ ਪਾਸੇ ਚੱਕ ਸ਼ੂਮਰ, ਉਹਨਾਂ ਨੇ ਇਹ ਕਿਹਾ ਆ ਵੀ ਜਿਹੜੀ ਡਿਪਾਰਟਮੈਂਟ ਆਫ ਜਸਟਿਸ ਦੀ ਨੋਮੀਨੀ ਹੋਣੀ ਹੈਗੀ ਆ, ਉਹਦੇ ਉੱਤੇ ਅਸੀਂ ਹੋਲਡ ਪਾਉਣ ਜਾ ਰਹੇ ਹਾਂ। ਕੁਐਸਚਨ ਕਤਰ ਦਾ ਲਗਜ਼ਰੀ ਜੈਟ ਗਿਫਟ ਹੈਗਾ। ਉਹਨਾਂ ਨੇ ਯੂਐਸ ਦੇ ਅਟਾਰਨੀ ਜਨਰਲ ਪੈਮ ਬੌਂਡੀ ਨੂੰ ਟੈਸਟੀਫਾਈ ਕਰਨ ਦੇ ਲਈ ਕਾਂਗਰਸ ਦੇ ਅੱਗੇ ਬੁਲਾਇਆ ਹੈਗਾ ਆ ਤੇ ਕਹਿੰਦੇ ਵੀ ਇਹ ਜਿਹੜਾ ਗਿਫਟ ਲੈਣਾ ਆ ਟਰੰਪ ਉਹਨਾਂ ਨੇ, ਉਹਦੇ ਸੰਬੰਧ ਦੇ ਵਿੱਚ ਜਿਹੜੇ ਕੁਐਸਚਨਸ ਆ ਉਹ ਸਾਨੂੰ ਜਿਹੜੇ ਆ ਉਹਨਾਂ ਦੇ ਜਵਾਬ ਮਿਲਣੇ ਚਾਹੀਦੇ ਹੈਗੇ ਆ। ਕਹਿੰਦੇ ਪਈ ਸ਼ੂਮਰ ਨੇ ਇਹ ਕਿਹਾ ਆ ਵੀ ਜਿਸ ਹਿਸਾਬ ਦੇ ਨਾਲ ਕਤਰੀ ਫੰਡਡ ਏਅਰ ਫੋਰਸ ਵਨ ਦਿੱਤਾ ਜਾ ਰਿਹਾ ਹੈਗਾ ਪ੍ਰੈਜ਼ੀਡੈਂਟ ਟਰੰਪ ਨੂੰ, ਇਹ ਇੱਕ ਬਹੁਤ ਹੀ ਜ਼ਿਆਦਾ ਡੂੰਘੀ ਪ੍ਰੋਬਲਮ ਵਾਲੀ ਗੱਲ ਆ, ਡੀਪਲੀ ਟਰਬਲਿੰਗ ਆ ਤੇ ਇਹ ਚੀਜ਼ ਨਹੀਂ ਵਾਪਰਨੀ ਚਾਹੀਦੀ। ਕੱਲ੍ਹ ਨੂੰ ਕੁਛ ਵੀ ਉਹ ਫਿਰ ਮੰਗ ਸਕਦੇ ਆ ਜਦੋਂ ਗਿਫਟ ਦਿੱਤਾ। ਮਿਨੋਰਿਟੀ ਲੀਡਰ ਨੇ ਲਿਸਟ ਆਫ ਜਿਹੜੇ ਕੁਐਸਚਨਸ ਆ ਤੇ ਉਹ ਉਹਨਾਂ ਨੇ ਪੇਸ਼ ਕੀਤੇ ਹੈਗੇ ਆ ਵੀ ਇਹ ਸਾਡੇ ਜਿਹੜੇ ਕੁਐਸਚਨਸ ਆ, ਇਹਨਾਂ ਦੇ ਆਨਸਰ ਅਟਾਰਨੀ ਜਨਰਲ ਨੂੰ ਦੇਣੇ ਚਾਹੀਦੇ ਹੈਗੇ ਆ। ਕਹਿੰਦੇ ਵੀ ਪ੍ਰੈਜ਼ੀਡੈਂਟ ਟਰੰਪ ਨੇ ਅਮਰੀਕਨ ਲੋਕਾਂ ਨੂੰ ਇਹ ਕਿਹਾ ਵੀ ਸਾਨੂੰ ਫ੍ਰੀ ਜੈਟ ਮਿਲਣ ਜਾ ਰਿਹਾ ਆ ਕਤਰੀਜ਼ ਗਵਰਨਮੈਂਟ ਵੱਲੋਂ। ਕਹਿੰਦੇ ਪਈ ਇਹ ਸਿਕਿਉਰਿਟੀ ਇਹਦੀ ਕੀ ਹੋਊਗੀ, ਜਿਹੜਾ ਆਲਰੇਡੀ ਬਣਿਆ ਹੋਇਆ ਹੈਗਾ, ਤੇ ਸਿਕਿਉਰਿਟੀ ਮੈਯਰਸ ਆਪਾਂ ਲਾਵਾਂਗੇ, ਕੀ ਚੱਕਰ ਹੈਗਾ। ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਪ੍ਰੋਮਿਸ ਕੀਤਾ ਆ ਵੀ ਇਹ ਫ੍ਰੀ ਜੈਟ ਹੈਗਾ ਆ, ਕਤਰ ਦੀ ਸਰਕਾਰ ਪੇ ਕਰਨ ਜਾ ਰਹੀ ਆ, ਉਹਦੇ ਵਿੱਚ ਹਾਈਲੀ ਸੈਂਸਿਟਿਵ ਇੰਸਟਾਲੇਸ਼ਨਸ ਹੈਗੀਆਂ ਆ, ਉਹਨੂੰ ਕੌਣ ਕਵਰ ਕਰੂਗਾ? ਅਮਰੀਕਨ ਗਵਰਨਮੈਂਟ ਜਾਂ ਅਮਰੀਕਨ ਲੋਕ ਜਿਹੜੇ ਆ ਕਵਰ ਕਰੂਗੇ? ਸੋ ਸ਼ੂਮਰ ਹੋਣੀ ਬਲੌਕ ਤਾਂ ਨਹੀਂ ਕਰ ਸਕਦੇ ਨੋਮੀਨੀਜ਼ ਨੂੰ, ਪਰ ਉਹ ਸਲੋ ਡਾਊਨ ਜ਼ਰੂਰ ਕਰ ਸਕਦੇ ਹੈਗੇ ਆ। Office of Legal Counsel at Department of Justice ਨੇ ਮੈਮੋ ਇੱਕ ਤਿਆਰ ਕੀਤਾ ਆ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਆ ਵੀ ਜਿਹੜਾ ਪਲੇਨ ਗਿਫਟ 'ਚ ਮਿਲਿਆ ਆ, ਉਹਨੂੰ ਐਕਸੈਪਟ ਕਰਨਾ ਇੱਕ ਤਰ੍ਹਾਂ ਦੇ ਨਾਲ ਲੀਗਲ ਹੈਗਾ ਆ, ਨਥਿੰਗ ਰੋਂਗ ਇਨ that. ਤੇ ਅਟਾਰਨੀ ਜਨਰਲ ਪੈਮ ਬੌਂਡੀ ਨੇ ਵੀ ਇਹ ਕਹਿੰਦੇ ਚੀਜ਼ ਨੂੰ ਅਪਰੂਵ ਕੀਤਾ ਹੈਗਾ। ਸੋ ਪੈਮ ਬੌਂਡੀ ਨੂੰ ਜਿਹੜਾ ਹੁਣ ਕਾਂਗਰਸ ਦੇ ਅੱਗੇ ਪੇਸ਼ ਹੋਣਾ ਪਊਗਾ ਤੇ ਉੱਥੇ ਜਿਹੜੇ ਕੁਐਸਚਨਸ ਆ, ਉਹ ਵੱਖ-ਵੱਖ ਕਾਂਗਰਸਮੈਨ ਆ ਜਾਂ ਕਾਂਗਰਸ ਵੂਮਨ, ਉਹਨਾਂ ਵੱਲੋਂ ਪੁੱਛੇ ਜਾਣਗੇ।
ਜੀ।